ਕੱਟ ਦੋ, ਕੱਟ ਦੋ।
ਉਹ ਨਿੱਕਾ ਮੁੰਡਾ ਕਿੱਥੇ ਆ? ਨਿੱਕਾ ਮੁੰਡਾ ਕਿੱਥੇ? ਨਿੱਕਾ ਮੁੰਡਾ।
ਪਿੰਡ ਰਾਏਪੁਰ ਅਰਾਈਆਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸਾਰੀਆਂ ਹੀ ਸੰਗਤਾਂ ਨੇ ਮਿਲ ਕੇ ਪਿੰਡ ਦੇ ਸਹਿਯੋਗ ਦੇ ਨਾਲ ਪਹਿਲੋਂ ਪਿੰਡ ਦੇ ਵਿੱਚ ਸ਼ੋਭਾ ਯਾਤਰਾ ਸਾਰੇ ਪਿੰਡ ਦੇ ਚਾਰ ਚੁਫੇਰੇ ਦੀ ਲੈ ਕੇ ਗਏ। ਗੁਰਦੁਆਰਾ ਨੰਗਲ ਪੱਤੀ, ਗੁਰਦੁਆਰਾ ਅਈਆ ਪੱਤੀ ਅਤੇ ਸਮੂਹ ਨਗਰ ਨਿਵਾਸੀਆਂ ਨੇ ਧੂਮ ਧਾਮ ਦੇ ਨਾਲ ਸਾਰੀਆਂ ਸੰਗਤਾਂ ਦਾ ਸਵਾਗਤ ਕੀਤਾ। ਫਰੂਟ ਦੇ, ਚਾਹ ਦੇ ਲੰਗਰ ਲਾਏ ਗਏ। ਬੜੀ ਸੰਗਤ ਨੇ ਖੁਸ਼ੀਆਂ ਸਾਂਝੀਆਂ ਕੀਤੀਆਂ ਸਭ ਨਾਲ। ਅੱਜ ਦਾ ਦਿਨ ਇਸ ਲਈ ਵੀ ਮਹੱਤਵ ਦਿਨ ਹੈ ਕਿ ਦੁਨੀਆ ਦੇ ਸਾਇੰਸਦਾਨਾਂ ਮੁਤਾਬਕ ਅੱਜ ਦਾ ਦਿਨ ਜਿਹੜਾ ਸਭ ਤੋਂ ਛੋਟਾ ਦਿਨ ਮੰਨਿਆ ਜਾਂਦਾ। ਵੱਡਾ ਦਿਨ ਇਸ ਨੂੰ ਇਸ ਕਰਕੇ ਕਿਹਾ ਜਾਂਦਾ ਕਿ ਅੱਜ ਦੇ ਦਿਨ ਪ੍ਰਭੂ ਯਿਸੂ ਮਸੀਹ ਖੁਦ ਪਿਤਾ ਪ੍ਰਮਾਤਮਾ ਆਪ ਇੱਕ ਇਨਸਾਨੀ ਰੂਪ ਦੇ ਵਿੱਚ ਆ ਕੇ ਇੱਥੇ ਜਿਹੜਾ ਪਾਪ ਦਾ ਨਾਸ਼ ਕੀਤਾ ਸੀਗਾ ਉਹਨਾਂ ਨੇ, ਲੁਕਾਈ ਦਾ ਭਲੇ ਵਾਸਤੇ ਉਹ ਦੁਨੀਆ ਦੇ ਵਿੱਚ ਆਏ ਤੇ ਉਹਨਾਂ ਦੁਨੀਆ ਨੂੰ ਆਪਣੇ ਵਚਨ ਰਾਹੀਂ ਸਿੱਧੇ ਰਸਤੇ ਪਾਉਣ ਦੀ ਕੋਸ਼ਿਸ਼ ਕੀਤੀ। ਤੇ ਅੱਜ ਉਹਨਾਂ ਦਾ ਜਿਹੜਾ ਜਨਮ ਦਿਨ ਹੈ, ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਮੈਂ ਨਡਾਲਾ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅਜੀਤ ਅਖਬਾਰ ਦੇ ਸਾਡੇ ਪੱਤਰਕਾਰ ਰਘੂ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਨਗਰ ਵਿੱਚ ਆਣ ਕੇ ਇਹਨਾਂ ਖੁਸ਼ੀਆਂ ਦੇ ਵਿੱਚ ਸ਼ਮੂਲੀਅਤ ਕਰਕੇ ਖੁਸ਼ੀਆਂ ਨੂੰ ਦੁੱਗਣਾ ਚੌਗਣਾ ਬਣਾਇਆ। ਸੋ ਸਾਰੇ ਨਗਰ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਪਿੰਡ ਦੇ ਸਰਪੰਚ ਸਾਹਿਬ ਨਾਲ ਹਨ, ਪੰਚ ਸਾਹਿਬਾਨ ਨਾਲ ਹਨ, ਸਾਡੀ ਪੂਰੀ ਚਰਚ ਪ੍ਰਬੰਧਕ ਕਮੇਟੀ ਜਿਹੜੀ ਅੱਜ ਦੀ ਇਹ ਖੁਸ਼ੀਆਂ ਦੇ ਨਾਲ ਹੈ। ਸਭ ਨੂੰ ਮੁਬਾਰਕਬਾਦ ਜੀ।
ਅੱਜ ਦੇ ਇਸ ਮੁਬਾਰਕ ਮੌਕੇ ਤੇ ਵੱਡੇ ਦਿਨ ਦੇ ਕ੍ਰਿਸਮਸ ਦੇ ਰੂਪ 'ਚ ਮਨਾਇਆ ਜਾਂਦਾ। ਸਾਰੇ ਦੁਨੀਆ 'ਚ ਵੱਸਦੇ ਸਾਰੇ ਭੈਣ ਭਰਾਵਾਂ ਨੂੰ, ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦਾ ਦਿਨ ਸਭ ਲਈ ਖੁਸ਼ੀਆਂ ਭਰਿਆ ਹੋਵੇ। ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਦਾ ਅੱਜ ਜਨਮ ਦਿਨ ਹੋਇਆ ਸੀਗਾ, ਅੱਜ ਸਾਡੇ ਪਿੰਡ ਕਲੀਸਿਆ ਪਰਿਵਾਰ ਪੂਰੇ ਪਿੰਡ 'ਚ ਸ਼ੋਭਾ ਯਾਤਰਾ ਕੱਢ ਕੇ ਮਨਾਇਆ ਗਿਆ। ਬਹੁਤ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ ਇੱਕ ਦੂਜੇ ਦਾ। ਮੈਂ ਪ੍ਰਭੂ ਯਿਸੂ ਅੱਗੇ ਇਹ ਪ੍ਰਾਰਥਨਾ ਕਰਦਾ ਕਿ ਅੱਜ ਸਾਡੇ ਤੇ ਕਿਰਪਾ ਕਰੋ ਕਿ ਸਾਡੇ ਪਿੰਡ ਸਮੁੱਚਾ ਏਕਤਾ ਦੇ ਰੂਪ ਵਿੱਚ ਵਿਕਾਸ ਕਰ ਸਕੇ। ਮੇਰੀ ਤੇ ਇਹੀ ਪ੍ਰਾਰਥਨਾ ਯਿਸੂ ਅੱਗੇ ਕਿ ਸਾਡਾ ਪਿੰਡ ਹੋਰ ਬੁਲੰਦੀਆਂ 'ਚ ਜਾਵੇ ਤੇ ਅਸੀਂ ਸਾਫ਼ ਸੁਥਰਾ ਔਰ ਵਧੀਆ ਪਿੰਡ, ਸਵੱਛ ਪਿੰਡ ਲੋਕਾਂ ਨੂੰ ਬਣਾ ਕੇ ਦਈਏ। ਤੇ ਅੱਜ ਦੇ ਸ਼ੁਭ ਮੌਕੇ ਤੇ ਫਿਰ ਦੁਬਾਰਾ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।
ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਪੂਰੇ ਵਰਲਡ ਨੂੰ ਲੱਖ ਲੱਖ ਵਧਾਈ। ਇਹ ਦਿਨ ਉੱਦਾਂ ਛੋਟਾ ਕਿਹਾ, ਪਰ ਅੱਜ ਇੱਕ ਬਹੁਤ ਵੱਡਾ ਮੁਕਤੀਦਾਤਾ ਜਿਹੜਾ ਪਾਪੀਆਂ ਨੂੰ ਤਾਰਨ ਲਈ ਆਇਆ ਵਾ, ਜਗਤ ਦਾ ਨੂਰ ਆ, ਜਗਤ ਦਾ ਨੂਰ ਬਣ ਕੇ ਆਇਆ ਵਾ ਤੇ ਉਹਨੇ ਨਜਾਤ ਦਾ ਦਹਿੰਦਾ ਪੈਦਾ ਹੋਇਆ, ਉਹਨੇ ਦੁਨੀਆ ਤੇ ਸ਼ਾਂਤੀ ਦਾ ਪੈਗਾਮ ਲੈ ਕੇ ਆਇਆ। ਇਹ 25 ਦਸੰਬਰ ਬਹੁਤ ਖੁਸ਼ੀਆਂ ਭਰਿਆ ਦਿਨ ਹੈ। ਇਹ ਜਿੰਨੀ ਵੀ ਸ਼ੋਭ ਯਾਤਰਾ ਕੱਢੀ ਗਈ ਆ, ਉਹਦੇ ਸਬੰਧ ਵਿੱਚ ਬਹੁਤ ਵਧੀਆ। ਮੇਰੇ ਤੋਂ ਪਹਿਲੋਂ ਸਟੀਫਨ ਜੀ ਨੇ ਬਹੁਤ ਵਿਸਤਾਰ ਨਾਲ ਬੋਲਿਆ ਗਿਆ। ਸਰਪੰਚ ਪ੍ਰੈਸ਼ਰ ਵਰਿੰਦਰ ਕੁਮਾਰ, ਸਰਪੰਚ ਰਾਏਪੁਰ ਅਰਾਈਆਂ, ਲੰਬੜਦਾਰ ਰਾਏਪੁਰ ਅਰਾਈਆਂ, ਸੁਸਾਇਟੀ ਦੇ ਪ੍ਰਧਾਨ ਵੀ ਹਨ, ਰਾਜੂ ਮੈਂਬਰ ਵੀ ਨਾਲ ਖੜ੍ਹੇ ਹਨ, NRI Jagdish ਮੇਰੇ ਚਾਚਾ ਜੀ ਵੀ ਖੜ੍ਹੇ ਹਨ, ਮੇਰੇ ਬੇਟਾ ਵੀ ਖੜ੍ਹਾ ਵਾ, NRI Jacob ਹੰਸ ਵੀ ਖੜ੍ਹੇ ਹਨ, ਉੱਤੇ ਸੋਨੂ ਜੀ ਵੀ ਖੜ੍ਹੇ ਹਨ, ਮੇਰੇ ਮਾਸੜ ਜੀ ਵੀ ਖੜ੍ਹੇ ਹਨ, ਤਾਲਬ ਜੀ। ਇਹ ਤਹਿ ਦਿਲ ਤੋਂ ਬਹੁਤ ਬਹੁਤ ਪੱਤਰਕਾਰ ਰਘੂ ਜੀ ਦਾ ਅਸੀਂ ਸਾਰੀ ਸੰਗਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜੀਤ ਪ੍ਰੈਸ ਰਿਪੋਰਟਰ ਦਾ ਬਹੁਤ ਬਹੁਤ ਮੁਬਾਰਕ।
ਪਹਿਲਾਂ ਸਾਰਿਆਂ ਨੂੰ ਬੜਾ ਦਿਨ ਮੁਬਾਰਕ ਤੇ ਜੈ ਮਸੀਹ ਦੀ। ਇਹ ਦੁਨੀਆ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਇਹ ਪਵਿੱਤਰ ਦਿਹਾੜਾ 25 ਦਸੰਬਰ ਦਾ ਮਨਾਇਆ ਜਾਂਦਾ। ਮੈਂ ਦੁਆ ਕਰਦਾ ਹਾਂ ਕਿ ਪੂਰੀ ਦੁਨੀਆ ਦੇ ਉੱਤੇ ਇਹ 25 ਦਸੰਬਰ ਬੜਾ ਦਿਨ ਤੇ ਨਵਾਂ ਸਾਲ ਸਭ ਦੀਆਂ ਨਵੀਆਂ ਖੁਸ਼ੀਆਂ ਲਿਆਵੇ ਪ੍ਰਭੂ ਤੇ ਤੰਦਰੁਸਤੀਆਂ ਦੇਵੇ। ਮੈਂ ਸਭ ਤੋਂ ਪਹਿਲਾਂ ਸਰਪੰਚ ਸਾਹਿਬ ਨੂੰ ਲੱਖ ਲੱਖ ਵਧਾਈ ਦੇਨਾ ਕਿ ਇਹ ਸਰਬਸੰਮਤੀ ਨਾਲ ਬਣੇ। ਚੇਅਰਮੈਨ ਸਾਹਿਬ, ਨੰਬਰਦਾਰ ਤਾਲਬ ਸਾਹਿਬ, ਮੇਰੇ ਕਲਾਸ ਫੈਲੋ, ਪੂਰੀ ਮੇਰੀ ਫੈਮਿਲੀ, ਭਤੀਜੇ, ਕਈ ਨਾਂ ਲਵਾਂ ਤਾਂ ਕਾਫੀ ਟਾਈਮ ਲੱਗਣਾ। ਤੇ ਸਾਰਿਆਂ ਨੂੰ ਜੈ ਮਸੀਹ ਦੀ, ਖੁਦਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਪ੍ਰਭੂ। ਜੈ ਮਸੀਹ।
ਮੈਂ ਰਾਏਪੁਰ ਅਰਾਈਆਂ ਦੇ ਯੂਥ ਵੱਲੋਂ 25 ਦਸੰਬਰ ਦੀਆਂ ਸਾਰੇ ਨਗਰ ਨੂੰ ਔਰ ਸਾਡੇ ਮਾਣਯੋਗ ਜਿੰਨੇ ਵੀ ਬਜ਼ੁਰਗ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਸਾਰਿਆਂ ਨੂੰ ਮੈਂ ਮੁਬਾਰਕਬਾਦ ਤੇ ਧੰਨਵਾਦ ਕਰਾਂਗਾ। ਔਰ 25 ਦਸੰਬਰ ਦੀਆਂ ਸਾਰੇ ਵਰਲਡ ਨੂੰ, ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ। Thank you ਜੀ।
ਕੱਟ ਦੋ ਜੀ, ਕੱਟ ਦੋ, ਕੱਟ ਦੋ।
ਉਹ ਨਿੱਕਾ ਮੁੰਡਾ ਕਿੱਥੇ ਆ? ਨਿੱਕਾ।